ਕਰੇਗਾ ਕੀ ਇੱਕ ਗਲਾਸ ਫਿਰ?
ਕਿ ਸਾਹਿਬ, ਇਹ ਨਾ ਪੁੱਛੋ ਇੱਕ ਗਲਾਸ ਕੀ ਕਰੇਗਾ, ਇਹ ਪੁੱਛੋ ਇੱਕ ਗਲਾਸ ਕੀ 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 ਤੇ ਕੀ ਕਰੇਗਾ। ਜੇ ਘਰੇ ਜਾਣ ਦਾ ਮਨ ਨਹੀਂ ਕਰਦਾ, ਪਾਣੀ ਪੀ ਕੇ ਘਰੇ ਜਾਓਗੇ। ਜੇ ਮੰਨ ਲਓ ਉੱਠਣ ਦਾ ਦਿਲ ਨਹੀਂ ਕਰਦਾ, ਅੱਖ ਖੋਲ ਦੇਗਾ।
ਠੀਕ ਹੈ,
ਜੇ ਹੱਥ ਪੈਰ ਵੀ ਸੋ ਗਏ ਆ, ਜਗਾ ਦੇਗਾ। ਜਿਹੜੀ ਸਰੀਰਕ ਵੀਕਨੈਸ ਹੋਣ ਦਾ ਵੱਡਾ ਕਾਰਨ ਬਣਦੀ ਹੈ ਸ਼ੂਗਰ, ਸ਼ੂਗਰ ਨੂੰ ਵੀ ਬੈਲੈਂਸ ਕਰੇਗਾ। ਬਲੱਡ ਪ੍ਰੈਸ਼ਰ ਉਹਨੂੰ ਵੀ ਬੈਲੈਂਸ ਕਰੇਗਾ। ਕੋਲੈਸਟਰੋਲ, ਖੂਨ ਗਾੜ੍ਹੇਪਨ 'ਚ ਵਾ, ਉਹਨੂੰ ਵੀ ਬੈਲੈਂਸ ਕਰੇਗਾ। ਪਾਚਨ ਤੰਤਰ ਡਿਸਟਰਬ ਵਾ, ਉਹਨੂੰ ਵੀ ਸਹੀ ਕਰੇਗਾ ਇੱਕ ਗਲਾਸ।
ਇੱਕ ਗਲਾਸ।
ਔਰ ਲਾਸਟ ਤੇ ਦੋ ਵਿਛੜੀਆਂ ਰੂਹਾਂ ਨੂੰ ਮਿਲਾਪ ਕਰਵਾਏਗਾ ਤਾਂ ਆਪਣਾ ਇਹ ਇੱਕ ਗਲਾਸ।
ਤੁਹਾਨੂੰ ਅੱਜ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ ਅਸੀਂ ਦੇਣ ਵਾਲੇ ਹੋ ਕਿ ਤੁਸੀਂ ਦੌੜਨ ਦੇ ਵਿੱਚ ਘੋੜਿਆਂ ਨੂੰ ਪਿੱਛੇ ਛੱਡ ਸਕਦੇ ਹੋ, ਤਾਕਤ ਦੇ ਵਿੱਚ ਸਾਂਢ ਨੂੰ ਪਿੱਛੇ ਛੱਡ ਸਕਦੇ ਹੋ, ਤੁਸੀਂ ਥਕਾਵਟ ਬਿਲਕੁਲ ਵੀ ਮਹਿਸੂਸ ਨਹੀਂ ਕਰੋਗੇ। ਦੇਖੋ, ਇੱਥੇ ਸੌਂਫ ਰੱਖੀ ਹੈ ਔਰ ਨਾਲੋਂ ਨਾਲ ਇਹ ਅੰਜੀਰ ਹੈਗਾ। ਕੀ ਕਰੇਗਾ ਇਹ ਨੁਸਖਾ?
ਸੌਂਫ ਲੈਣੀ ਆ, ਠੀਕ ਆ ਜੀ, ਤਲੀ ਤੇ ਰੱਖ ਕੇ।
ਠੀਕ ਹੈ,
ਅੱਜ ਜਿਨ੍ਹਾਂ ਦੇ ਸਪਰਮ ਕਾਊਂਟ ਵੱਧ ਨਹੀਂ ਰਹੇ, ਮਤਲਬ ਕਿ ਅੱਜ ਵੱਡੀ ਪ੍ਰੋਬਲਮ ਆ ਰਹੀ, sperm count day by day ਘਟ ਰਹੇ ਆ, ਠੀਕ ਆ।
ਠੀਕ ਹੈ,
ਦੂਜੇ ਨੰਬਰ ਤੇ ਫੀਮੇਲ ਦੇ ਵਿੱਚ ਐਗ ਨਹੀਂ ਬਣ ਰਹੇ, ਉਹਦੇ ਵਿੱਚ ਮੈਂਸੀ ਸਰਕਲ ਡਿਸਟਰਬ ਹੋ ਰਿਹਾ, ਹਾਰਮੋਨ ਡਿਸਟਰਬ ਹੋ ਰਿਹਾ, ਮੂਡ ਸਵਿੰਗ ਹੋ ਰਿਹਾ। ਇਹਨੇ ਕੀ ਕਰਨਾ? ਫੀਮੇਲ ਦੇ ਵਿੱਚ ਯੂਟਰਸ ਨੂੰ ਸਟਰੋਂਗ ਕਰਨਾ, ਉਹਦੇ ਵਿੱਚ ਬਲੱਡ ਦਾ ਫਲੋ ਵਧਾ ਦੇਣਾ। ਮੇਲ ਦੇ ਅੰਦਰ ਇਹਨੇ ਬਲੱਡ ਨੂੰ ਬੈਲੈਂਸ ਕਰਨਾ, ਬ੍ਰੇਨ ਤੋਂ ਲੈ ਕੇ ਪੈਰ ਦੀ ਤਲੀ ਤੱਕ ਸਰਕਲ ਸਹੀ ਕਰੋ। ਜਦੋਂ ਸਹੀ ਹੋ ਗਿਆ, ਸਪਰਮ ਕਾਊਂਟ ਦੀ ਗਿਣਤੀ ਆਪਣੇ ਆਪ ਵਧਣੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ। ਬਹੁਤ ਵਾਰ ਹੁੰਦਾ ਕਿ ਇਸ ਤਰ੍ਹਾਂ ਦਾ ਜਿਹੜੇ ਅੰਜੀਰ ਖਾਣ ਦਾ ਜਾਂ ਕਈ ਵਾਰ ਬੰਦਾ ਭੁੱਲ ਜਾਂਦਾ ਹੈ, ਕਈ ਵਾਰ ਨਹੀਂ ਭਿਓਏ ਜਾਂਦੇ, ਬਹੁਤ ਸਾਰੀਆਂ ਦਿੱਕਤਾਂ ਕਦੇ ਟਰੈਵਲਿੰਗ 'ਚ ਨੇ ਜਿਹੜੇ, ਫਿਰ ਉਹਨਾਂ ਦਾ ਤੁਸੀਂ ਹੱਲ ਕੱਢਿਆ ਹੋਇਆ ਕੋਈ?
ਉਹਨਾਂ ਲਈ ਫਿਰ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਲੈ ਕੇ ਆਇਆ ਬ੍ਰਹਮਸਤਰ।
ਬ੍ਰਹਮਸਤਰ ਪਾਰਟ ਟੂ, ਦੋ ਤਰ੍ਹਾਂ ਦੇ ਕੈਪਸੂਲ ਆ ਔਰ ਇਹ ਦੋਨੋਂ ਅਲੱਗ-ਅਲੱਗ ਕੈਟਾਗਰੀ ਆ। ਗ੍ਰੀਨ ਰੰਗ ਦੇ ਤੁਸੀਂ ਕੈਪਸੂਲ ਮੇਰੇ ਹੱਥ 'ਚ ਦੇਖ ਰਹੇ ਹੋ, ਇਹ ਆ ਸਪੈਸ਼ਲ ਫੋਰ ਲੇਡੀਜ਼ ਵਾਸਤੇ, ਜਿਨ੍ਹਾਂ ਨੂੰ ਮੈਂਸਿਸ ਦੀ ਦਿੱਕਤ ਵਾ, ਜਿਨ੍ਹਾਂ ਦੇ ਐਗ ਨਹੀਂ ਬਣ ਰਿਹਾ, ਪੀਰੀਅਡ ਸਮੱਸਿਆ ਵਾ, ਵਾਈਟ ਡਿਸਚਾਰਜ ਹੋ ਰਿਹਾ ਵਾ, ਮੂਡ ਸਵਿੰਗਸ ਹੋ ਰਹੇ, ਗੁੱਸਾ ਚਿੜਚਿੜਾਪਨ ਆ ਰਿਹਾ, ਉਹਨਾਂ ਵਾਸਤੇ ਇਹ ਕੈਪਸੂਲ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਔਰ ਉਸ ਤੋਂ ਬਾਅਦ ਆ ਗਏ ਸਾਡੇ ਵੀਰ ਭਰਾ ਜਿਨ੍ਹਾਂ ਦੇ ਸਪਰਮ ਸੈੱਲ ਨਹੀਂ ਬਣ ਰਹੇ, ਉਹਨਾਂ ਵਾਸਤੇ ਕੈਪਸੂਲ ਬੜਾ ਬਾਕਮਾਲ ਆ। ਜਿਨ੍ਹਾਂ ਦੇ ਸਰੀਰ ਦੇ ਵਿੱਚ ਵੀਕਨੈਸ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਆ, ਉਹਨਾਂ ਵਾਸਤੇ ਕੈਪਸੂਲ ਇਹ ਬ੍ਰਹਮਸਤਰ ਵਾਲਾ ਕੰਮ ਕਰੇਗਾ ਹੀ ਕਰੇਗਾ। ਇੱਕ ਆ ਫੀਮੇਲ ਔਰ ਇੱਕ ਆ ਮੇਲ, ਜਦੋਂ ਆਪਸ 'ਚ ਦੋਨਾਂ ਦਾ ਮਿਲਾਪ ਹੋਏਗਾ ਤੇ ਫਿਰ ਤੁਹਾਨੂੰ ਮੈਂ ਦੱਸਿਆ ਵੰਸ਼ ਅੱਗੇ ਵਧੂਗਾ।
ਸਾਰਾ ਦਿਨ ਸਰੀਰ ਥੱਕਿਆ ਟੁੱਟਿਆ, ਕੰਮ ਤੇ ਚਲੇ ਜਾਈਏ ਤਾਂ ਘਰ ਆਉਣ ਦਾ ਮੂਡ ਨਹੀਂ, ਜੇ ਅਸੀਂ ਘਰ ਹਾਂ ਤਾਂ ਕੰਮ ਤੇ ਜਾਣ ਦਾ ਮੂਡ ਨਹੀਂ। ਤਾਂ ਅਜਿਹੇ ਦੇ ਵਿੱਚ ਇਨਸਾਨ ਕਰੇ ਤਾਂ ਕੀ ਕਰੇ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਡਾਕਟਰ ਕਰਨ ਕਟਾਰੀਆ ਜੀ, ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ jalandhar ਵਾਲੇ। ਇਹਨਾਂ ਨਾਲ ਗੱਲਬਾਤ ਕਰਦੇ ਆ। ਅੱਜ ਇੱਕ ਤੁਹਾਨੂੰ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ ਅਸੀਂ ਦੇਣ ਵਾਲੇ ਹਾਂ ਕਿ ਤੁਸੀਂ ਦੌੜਨ ਦੇ ਵਿੱਚ ਘੋੜਿਆਂ ਨੂੰ ਪਿੱਛੇ ਛੱਡ ਸਕਦੇ ਹੋ, ਤਾਕਤ ਦੇ ਵਿੱਚ ਸਾਂਢ ਨੂੰ ਪਿੱਛੇ ਛੱਡ ਸਕਦੇ ਹੋ ਔਰ ਤੁਹਾਡੀ ਜਿਹੜੀ ਹਿੰਮਤ ਹੈ ਕੰਮ ਕਰਨ ਦੀ, ਦਫ਼ਤਰ ਦੇ ਵਿੱਚ ਬੈਠ ਕੇ, ਬੱਚਿਆਂ ਦੇ ਵਿੱਚ ਖੇਡਣ ਨਾਲ, ਘਰ ਵਾਲਿਆਂ ਨੂੰ ਟਾਈਮ ਦੇਣਾ, ਤੁਸੀਂ ਥਕਾਵਟ ਬਿਲਕੁਲ ਵੀ ਮਹਿਸੂਸ ਨਹੀਂ ਕਰੋਗੇ। ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਇਹ ਵੀ ਤੁਹਾਨੂੰ ਦੱਸਾਂਗੇ, ਪਰ ਸ਼ੁਰੂਆਤ ਅਸੀਂ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੋਂ। ਨਾਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਤੁਹਾਡਾ।
ਬਿਲਕੁਲ, ਸਭ ਤੋਂ ਪਹਿਲਾਂ haqeeqat TV Punjabi ਦਾ ਬਹੁਤ ਬਹੁਤ ਧੰਨਵਾਦ, ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਹਨਾਂ ਸਰੋਤਿਆਂ ਦਾ ਜਿਹੜੇ ਸਾਡੀਆਂ ਵੀਡੀਓ ਨੂੰ ਵੇਖ ਕੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਇਹ ਨੁਸਖਿਆਂ ਨੂੰ, ਫਾਰਮੂਲੇ ਨੂੰ ਅਜਮਾ ਕੇ ਔਰ ਬਾਖੂਬੀ ਰਿਜ਼ਲਟ ਲੈ ਰਹੇ ਨੇ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇੱਥੇ ਅਸੀਂ ਇਸ ਤੋਂ ਪਹਿਲਾਂ ਕਿ ਨੁਸਖਾ ਫਾਰਮੂਲਾ ਤੁਹਾਨੂੰ ਇਹ ਇੱਕ ਵਾਰ ਦਿਖਾ ਦਿੰਦੇ ਹਾਂ। ਦੇਖੋ, ਇੱਥੇ ਸੌਂਫ ਰੱਖੀ ਹੈ ਔਰ ਨਾਲੋਂ ਨਾਲ ਇਹ ਅੰਜੀਰ ਹੈਗਾ, ਜਿਹੜਾ ਜਿਸ ਨੂੰ ਤਾਕਤ ਦਾ ਖਜ਼ਾਨਾ ਕਿਹਾ ਜਾਂਦਾ। ਤੁਸੀਂ ਕਹਿ ਰਹੇ ਹੋ ਵੀ ਮਤਲਬ ਜਿਸ ਤਰੀਕੇ ਨਾਲ ਇੱਕ ਅਰਬੀ ਘੋੜਾ ਹੁੰਦਾ ਹੈ, ਦੌੜਦਾ ਹੈ, ਠੀਕ ਹੈ ਜੀ, ਜਿਸ ਤਰੀਕੇ ਨਾਲ ਹਾਥੀ ਹੁੰਦਾ ਹੈ, ਤਾਕਤ ਦਾ ਮੁਜੱਸਮ ਹੈ, ਤਾਕਤ ਉਹਦੇ ਵਿੱਚ ਇੰਨੀ ਜ਼ਿਆਦਾ ਹੁੰਦੀ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਅੱਜ ਇਹ ਨੁਸਖਾ ਫਾਰਮੂਲਾ ਉਸੇ ਤਰੀਕੇ ਦਾ, ਚਾਹੇ ਸਾਡੀ ਕੋਈ ਭੈਣ ਹੈਗੀ ਹੈ, ਸਾਡਾ ਕੋਈ ਵੀਰ ਹੈਗਾ, ਜਿਹੜਾ ਨੁਸਖਾ ਅਪਣਾਏਗਾ ਉਹ ਤਾਕਤ ਦਾ ਮੁਜੱਸਮਾ ਬਣ ਜਾਏਗਾ।
ਬਿਲਕੁਲ ਜੀ, ਬਿਲਕੁਲ ਫਰੂਕੀ ਸਾਹਿਬ, ਅੱਜ ਆਪਾਂ ਗੱਲ ਕਰਨ ਲੱਗੇ ਆ ਦੋਨਾਂ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ, ਮੇਲ ਫੀਮੇਲ ਦੋਨਾਂ ਵਾਸਤੇ। ਇਹ ਫਰੂਕੀ ਸਾਹਿਬ, ਇੱਕ ਸਮੇਂ ਦੀ ਗੱਲ ਆ ਕਿ ਇੱਕ ਨਾ ਜਦੋਂ ਨਵਾਂ ਨਵਾਂ ਵਿਆਹ ਹੁੰਦਾ ਸੀ ਨਾ, ਨਵਾਂ ਨਵਾਂ ਵਿਆਹ ਹੁੰਦਾ ਸੀ ਤੇ ਇੱਕ ਮਹੀਨੇ ਬਾਅਦ ਹੀ ਵਧਾਈਆਂ ਵਧਾਈਆਂ ਹੋ ਜਾਂਦੀਆਂ ਸੀ। ਵਧਾਈਆਂ ਵਧਾਈਆਂ ਮਤਲਬ ਤੁਸੀਂ ਸਮਝ ਗਏ ਹੋ, ਮਤਲਬ ਪ੍ਰੈਗਨੈਂਸੀ ਹੋ ਜਾਂਦੀ ਸੀ, ਬੜਾ ਚਾਅ ਚੜ੍ਹਦਾ ਸੀ, ਖੁਸ਼ੀ ਹੁੰਦੀ ਸੀ ਤੇ ਮੁੰਡੇ ਨੂੰ ਵੀ ਥਾਪੀ ਦਿੱਤੀ ਜਾਂਦੀ, ਬੱਲੇ ਬੱਲੇ ਵੀ, ਠੀਕ ਹੈ ਨਾ, ਤੇ ਨੂੰਹ ਨੂੰ ਵੀ ਥਾਪੀ ਦਿੱਤੀ, ਵਾਹ ਪੁੱਤਰਾ ਤੂੰ ਘਰੇ ਆਇਆ ਤੇ ਨਵੇਂ ਜੀਵ ਦੀ ਸ਼ੁਰੂਆਤ ਹੋ ਗਈ।
ਜੀ ਜੀ ਹੂੰ
ਪਰ ਅੱਜ ਕੀ ਹੋ ਰਿਹਾ, ਇਹ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਰਿਸ਼ਤੇਦਾਰ, ਆਂਢੀ ਗੁਆਂਢੀ ਸਾਰੇ ਮੂੰਹ ਵੱਲ ਵੇਖਦੇ ਹੁੰਦੇ, ਮਹੀਨਾ ਲੰਘ ਗਿਆ, ਦੋ ਲੰਘ ਗਏ, ਤਿੰਨ ਲੰਘ ਗਏ, ਛੇ ਲੰਘ ਗਏ, ਇੱਥੇ ਕੋਈ ਖੁਸ਼ਖਬਰੀ ਨਹੀਂ ਆਈ। ਪਰ ਉਹਦੇ ਪਿੱਛੇ ਜੇ ਮੈਂ ਗੱਲ ਕਰਾਂ, ਕੋਸ਼ਿਸ਼ ਤਾਂ ਚਲੋ ਹਰੇਕ ਬੰਦੇ ਦੀ, ਪਰ ਉਹਨਾਂ ਦੀ ਕੁਝ ਮਜਬੂਰੀ ਹੁੰਦੀ। ਅੱਜ ਕੀ ਹੋ ਰਿਹਾ ਕਿ ਅੱਜ ਸਾਡੀ ਨਿਊਟ੍ਰੀਸ਼ਨ ਵੈਲਿਊ ਘਟ ਰਹੀ ਹੈ ਸਾਡੇ ਸਰੀਰ ਦੀ, ਮੇਲ ਫੀਮੇਲ ਦੋਨਾਂ ਵਾਸਤੇ। ਨਿਊਟ੍ਰੀਸ਼ਨ ਵੈਲਿਊ ਕਿਉਂ ਘਟ ਰਹੀ ਹੈ? ਕਿਉਂਕਿ ਅੱਜ ਕੱਲ੍ਹ ਖਾਣਾ ਪੀਣਾ ਉਸ ਤਰ੍ਹਾਂ ਦਾ, ਰਹਿਣ ਸਹਿਣ ਉਸ ਤਰ੍ਹਾਂ ਦਾ, ਸਟ੍ਰੈਸ ਉਸ ਤਰ੍ਹਾਂ ਦੀ। ਹੁਣ ਅੱਜ ਜਿਹੜੀ ਆਪਾਂ ਗੱਲ ਕਰਨ ਲੱਗੇ, ਸਭ ਤੋਂ ਪਹਿਲਾਂ ਕਿ ਜਿਹੜੀ ਅੱਜ ਸਰੀਰਕ ਥਕਾਵਟ, ਮਾਨਸਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ। ਹੁਣ ਦੇਖੋ, ਸਰੀਰਕ ਤੌਰ ਦੀ ਥਕਾਵਟ ਨੂੰ ਬੰਦਾ ਦੂਰ ਕਰ ਸਕਦਾ, ਪਰ ਮਾਨਸਿਕ ਤੌਰ ਦੀ ਥਕਾਵਟ ਨੂੰ ਛੇਤੀ ਦੂਰ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਕਿ ਇਹ ਆ ਕਿਉਂ ਰਹੀ। ਜਿੰਨਾ ਚਿਰ ਉਹ ਉਹਦੇ ਕਾਰਨ ਤੇ ਕੰਮ ਨਹੀਂ ਨਾ ਕਰੇਗਾ, ਮਾਨਸਿਕ ਤੌਰ ਜਿਹੜੀ ਥਕਾਵਟ, ਉਹ ਬੰਦੇ ਨੂੰ ਪਤਾ ਹੁੰਦਾ ਕਿ ਮੇਰੀ ਕਮਜ਼ੋਰੀ ਕੀ ਆ ਆ ਉਹ ਕਿਸੇ ਨੂੰ ਦੱਸ ਵੀ ਨਹੀਂ ਸਕਦਾ ਕਿ ਅੱਜ ਮੇਰੀ ਕਮਜ਼ੋਰੀ। ਅੱਜ ਆਪਾਂ ਉਸ ਗੱਲ ਚੀਜ਼ ਤੇ ਗੱਲ ਕਰਨ ਲੱਗੇ ਆ ਜਿਸ ਚੀਜ਼ ਦੇ ਨਾਲ ਹੁਣ ਦੇਖੋ ਮੇਲ ਤੇ ਫੀਮੇਲ ਦੋਨਾਂ ਦੀ ਅੱਜ ਵੀਕਨੈਸ ਜਿਹੜੀ ਆ ਰਹੀ ਹੈ। ਕੱਲਾ ਮੈਂ ਮੇਲ ਦੀ ਗੱਲ ਨਹੀਂ ਕਰੂੰਗਾ, ਬਰਾਬਰ ਹੀ ਫੀਮੇਲ ਦੇ ਵਿੱਚ ਉਨੀ ਵੀਕਨੈਸ ਆ ਰਹੀ ਹੈ।
ਕਮਜ਼- ਅਸੀਂ ਸਾਡੀਆਂ ਭੈਣਾਂ ਜੇਕਰ ਰਸੋਈ ਦੇ ਵਿੱਚ ਕੰਮ ਕਰ ਰਹੀਆਂ ਨੇ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਮੇਰੇ ਸਿਰ ਤੇ ਹਜੇ ਸਫਾਈ ਵਾਲਾ ਐਡਾ ਵੱਡਾ ਸਮਾਨ ਪਿਆ ਹੈ, ਜਾਂ ਜਦੋਂ ਸਫਾਈ ਕਰਦੇ ਨੇ ਤਾਂ ਉਹਨਾਂ ਨੂੰ ਰੋਟੀ, ਸਬਜ਼ੀ, ਪਾਣੀ, ਰਸੋਈ ਸਾਂਭਣਾ ਵੱਡੀ ਗੱਲ ਲੱਗਦੀ ਹੈ, ਕਿਉਂਕਿ ਸਰੀਰਾਂ ਦੇ ਵਿੱਚ ਜਾਨ ਰਹੀ ਨਹੀਂ।
ਬਿਲਕੁਲ, ਇਹ ਜਾਨ ਕਿਉਂ ਨਹੀਂ ਰਹੀ? ਥਕਾਵਟ ਮਹਿਸੂਸ ਹੋ ਜਾਂਦੀ, ਮਾੜੀ ਜਿਹੀ ਗੱਲ ਨਾਲ ਥਕਾਵਟ ਹੋ ਜਾਂਦੀ। ਹੁਣ ਥਕਾਵਟ ਹੋਣ ਦਾ ਕਾਰਨ ਅੱਗੇ ਬਹੁਤ ਵੱਡਾ ਵੱਡਾ ਵਿਹੜਾ ਹੁੰਦਾ ਸੀ, ਵਿਹੜਾ ਦੇ ਵਿੱਚ ਬੋਕਰ ਮਾਰੀ ਜਾਂਦੀ ਹੁੰਦੀ, ਪੈਰਾਂ ਭਾਰ ਬਹਿ ਕੇ ਬੋਕਰ। ਹੁਣ ਜਦੋਂ ਫੀਮੇਲ ਜਦੋਂ ਪੈਰਾਂ ਭਾਰ ਬਹਿ ਕੇ ਬੋਕਰ ਮਾਰੂਗੀ, ਪੈਰਾਂ ਭਾਰ ਬਹਿ ਕੇ ਚੌਂਕੇ 'ਚ ਰੋਟੀ ਪਾਣੀ ਕਰੇਗੀ, ਤਾਂ ਉਹਦਾ ਜਿਹੜਾ ਥੱਲੇ ਵਾਲਾ ਜਿਹੜਾ ਏਰੀਆ ਆਪਣਾ, ਬਿਲਕੁਲ ਉਹਦੇ ਉਹਦੇ 'ਚ ਬਲੱਡ ਸਰਕਲ ਪ੍ਰੋਪਰ ਸਹੀ ਤਰੀਕੇ ਨਾਲ ਵਰਕ ਕਰੇਗਾ।
ਉਹ ਲਿਕਿਆ ਜਾਊ।
ਜਦੋਂ ਬਲੱਡ ਸਰਕਲ ਵਰਕ ਕਰੇਗਾ ਤਾਂ ਉਹਨੂੰ ਮੈਰਿਜ ਲਾਈਫ ਤੋਂ ਬਾਅਦ 'ਚ ਕੋਈ ਪਰੇਸ਼ਾਨੀ ਨਹੀਂ ਆਉਂਦੀ। ਅੱਜ ਕੀ ਹੋ ਗਿਆ? ਅੱਜ ਜਿਹੜਾ ਸੀ ਸਾਡਾ ਵਿਹੜਾ ਨਹੀਂ ਰਹਿ ਗਿਆ, ਉਹ ਘਰ ਆ ਗਿਆ। ਘਰ ਦੇ ਵਿੱਚ ਪੰਜ ਫੁੱਟ ਦਾ ਪੋਚਾ ਜਾਂ ਚਾਰ ਫੁੱਟ ਦੀ ਪਾਈਪ ਲੱਗੀ ਹੁੰਦੀ ਏ, ਨਾਲ ਹੀ ਤਿੰਨ ਫੁੱਟ ਦਾ ਵਾਈਪਰ, ਚੱਲ ਵੀ ਖੜ ਕੇ ਹੀ ਸਾਰਾ ਕੁਝ। ਜਦੋਂ ਖੜ ਕੇ ਕਰਾਂਗੇ ਤਾਂ ਸਾਡਾ ਉਸ ਏਰੀਏ ਦੇ ਵਿੱਚ ਜਿਹੜਾ ਬਲੱਡ ਸਰਕਲ ਸਲੋ ਹੋ ਜਾਏਗਾ, ਜਿਹਦੇ ਕਰਕੇ ਸਾਡੀ ਸਰੀਰਕ ਤੇ ਮਾਨਸਿਕ ਵੀਕਨੈਸ ਵਧੇਗੀ, ਜਿਹਦੇ ਨਾਲ ਜਿਹੜੀ ਚੀਜ਼ ਦੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਉਹ ਅੱਜ ਸਮੱਸਿਆ ਸਭ ਤੋਂ ਜ਼ਿਆਦਾ ਉਹਦੇ ਕਾਰਨ ਕਰਕੇ ਆ ਰਹੀ ਹੈ।
ਜੀ ਜੀ ਅ, ਸਾਡੇ ਨਾਲ ਡਾਕਟਰ ਕਰਨ ਕਟਾਰੀਆ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ।
ਧੰਨਵਾਦ ਜੀ ਹਕੀਕਤ ਟੀਵੀ ਦਾ ਔਰ ਧੰਨਵਾਦ ਉਹਨਾਂ ਸਰੋਤਿਆਂ ਦਾ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿੰਨੇ ਵੀ ਨੁਸਖੇ, ਜਿੰਨੇ ਵੀ ਫਾਰਮੂਲੇ ਅੱਜ ਅਸੀਂ ਲੈ ਕੇ ਆਉਂਦੇ ਆ ਜਾਂ ਅੱਜ ਤੱਕ ਜਿੰਨੇ ਵੀ ਲੈ ਕੇ ਆਏ ਆ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ।
ਜੀ। ਅੱਛਾ, ਅ, ਇਹ ਨੁਸਖਾ ਫਾਰਮੂਲਾ ਜਿਸ ਤਰੀਕੇ ਨਾਲ ਨਾਗੀ ਸਾਹਿਬ ਨੇ ਦੱਸਿਆ ਕਿ ਇਹ ਬੜਾ ਜ਼ਬਰਦਸਤ ਹੈਗਾ, ਅ, ਜਿਹੜਾ ਅੱਜ ਤੁਹਾਨੂੰ ਦੱਸਣ ਵਾਲੇ, ਕੀ ਕਰੇਗਾ ਇਹ ਨੁਸਖਾ? ਕੀ ਸਾਡੀਆਂ ਭੈਣਾਂ ਦੀ ਜਿਹੜੀ ਵੀਕਨੈਸ ਆਈ ਹੋਈ ਹੈ, ਸਾਡੇ ਵੀਰਾਂ 'ਚ ਜਿਹੜੀ ਕਮਜ਼ੋਰੀ ਆਈ ਹੋਈ ਹੈ, ਸਾਰਾ ਦਿਨ ਨਾ ਕੋਈ ਕੰਮ ਕਰਨ ਨੂੰ ਦਿਲ ਕਰਦਾ ਹੈ, ਨਾ ਘਰ ਮੁੜਨ ਨੂੰ ਦਿਲ ਕਰਦਾ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਨਾ ਜਿੰਨੀ ਵੀ ਯੰਗ ਜਨਰੇਸ਼ਨ ਇਹ ਵੀਡੀਓ ਦੇਖ ਰਹੀ ਆ, ਸਭ ਦੇ ਮੂੰਹ ਤੇ ਇੱਕ ਗੱਲ ਹੁੰਦੀ ਆ ਵੀ ਮੈਂ ਬੜਾ ਸ਼ਕਤੀਸ਼ਾਲੀ ਆ, ਮੇਰੇ ਵਰਗਾ ਕੋਈ ਨਹੀਂ ਹੈਗਾ। ਪਰ ਮੈਂ ਇੱਕ ਗੱਲ ਦੱਸ ਦਿੰਦਾ ਵਾਂ, ਆਪਦੇ ਅੰਦਰ ਝਾਤੀ ਮਾਰ ਕੇ ਦੇਖਿਓ, ਕਿਉਂਕਿ ਇੱਕ ਪ੍ਰਸਿੱਧ ਡਾਇਲੋਗ ਵਾ, ਆਖੇ ਪੱਲੇ ਨਹੀਂ ਧੇਲਾ ਤੇ ਕਰਦੀ ਫਿਰੇ ਮੇਲਾ ਮੇਲਾ। ਕਿਉਂਕਿ ਜਦੋਂ ਤੱਕ, ਕਿਉਂਕਿ ਆਪਦੇ ਅੰਦਰ ਸਭ ਨੂੰ ਪਤਾ ਵੀ ਕੀ ਆ। ਕਿਉਂਕਿ ਮੈਂ ਅੱਜ ਮੰਨ ਲਓ ਕਹਿ ਰਿਹਾ ਕਿ ਮੈਂ ਬੜਾ ਸ਼ਕਤੀਸ਼ਾਲੀ ਆ, ਬੜਾ ਤਾਕਤਵਰ ਆ, ਪਰ ਮੈਨੂੰ ਮੇਰੀ ਕਮਜ਼ੋਰੀ ਪਤਾ ਕੀ ਆ। ਹੁਣ ਤੁਹਾਡੇ ਅੰਦਰ ਅੱਜ ਇੱਦਾਂ ਦੀ ਜਾਨ ਪੈਦਾ ਕਰ ਦਿੱਤੀ ਜਾਏਗੀ, ਤੁਹਾਡੇ ਅੰਦਰ ਅੱਜ ਇੱਦਾਂ ਦੀ ਸ਼ਕਤੀ ਪੈਦਾ ਕਰ ਦਿੱਤੀ ਜਾਏਗੀ ਵੀ ਤੁਸੀਂ ਇੱਕ ਗਧੇ ਨਾਲੋਂ ਵੱਧ ਮਜ਼ਦੂਰੀ ਕਰ ਸਕਦੇ ਹੋ, ਇੱਕ ਹਾਥੀ ਨਾਲੋਂ ਵੱਧ ਤੁਹਾਡੇ 'ਚ ਤਾਕਤ ਆ ਸਕਦੀ ਆ, ਇੱਕ ਘੋੜੇ ਨਾਲੋਂ ਵੱਧ ਤੁਸੀਂ ਦੌੜ ਸਕਦੇ ਹੋ। ਪਰ ਇਹਦਾ ਕਾਰਨ ਕੀ ਆ? ਹੁਣ ਮੈਂ ਇਹ ਤੁਹਾਨੂੰ ਦੱਸਦਾ ਵੀ ਇਹ ਚੀਜ਼ਾਂ ਆਪਾਂ ਲੈ ਕੇ ਆਵਾਂਗੇ। ਹੁਣ ਵੀਕਨੈਸ ਹੋਣ ਦਾ ਸਭ ਤੋਂ ਵੱਡਾ ਕਾਰਨ, ਚਾਹੇ ਉਹ ਸਰੀਰ ਦੀ ਵੀਕਨੈਸ ਆ, ਚਾਹੇ ਉਹ ਸਰੀਰਕ ਵੀਕਨੈਸ ਆ, ਕਿਉਂਕਿ ਇਹ ਦੋ ਤਰ੍ਹਾਂ ਦੀ ਸਰੀਰ ਦੀ ਵੀਕਨੈਸ, ਜਿਵੇਂ ਥਕਾਵਟ ਆ ਗਈ, ਰਾਤ ਨੂੰ ਬੰਦਾ ਸੌਂਦਾ ਨਹੀਂ, ਉੱਠਿਆ ਨਹੀਂ ਜਾਂਦਾ, ਜੇ ਸੌਂਦਾ ਵਾ ਤਾਂ ਉੱਠਿਆ ਨਹੀਂ ਜਾਂਦਾ।
ਹੂੰ ਹੂੰ
ਔਰ ਸਵੇਰੇ ਜੇ ਘਰ ਵਾਲੀ ਆ ਤੇ ਉਹ ਕੰਬਲ ਖਿੱਚਦੀ ਆ, ਜੇ ਘਰ ਦੇ ਵਾ ਤੇ ਉਹ ਕੰਬਲ ਖਿੱਚਦੇ ਵੀ ਉੱਠ ਜਾ, ਸੂਰਜ ਸਿਰ ਤੇ ਚੜ੍ਹ ਗਿਆ, ਉੱਠਣ ਦਾ ਮਨ ਨਹੀਂ ਕਰਦਾ। ਹੁਣ ਜੇ ਬੰਦਾ ਮੰਨ ਲਓ ਗਲਤੀ ਨਾਲ ਉੱਠ ਵੀ ਗਿਆ, ਫਿਰ ਸਾਰਾ ਦਿਨ ਹਾਏ ਮੈਂ ਡਿੱਗ ਪਿਆ, ਹਾਏ ਮੈਂ ਗਿਆ, ਹਾਏ ਮੈਂ ਡਿੱਗੂ ਡਿੱਗੂ ਸਰੀਰ ਕਰਦਾ।
ਹੂੰ ਡਿੱਗੂ ਡਿੱਗੂ ਕਰਦਾ।
ਔਰ ਉਸ ਤੋਂ ਬਾਅਦ ਜੇ ਤੁਸੀਂ ਮਾੜਾ ਮੋਟਾ ਕਿਤੇ ਗਲਤੀ ਨਾਲ ਕੰਮ ਵੀ ਕਰ ਲੈਂਦੇ ਹੋ ਤਾਂ ਐਂ ਲੱਗਦਾ ਵੀ ਅੱਜ ਕੋਈ ਪਹਾੜ ਢਾਹ ਆਏ ਆ।
ਠੀਕ ਹੈ।
ਹੁਣ ਉਸ ਤੋਂ ਬਾਅਦ ਦਿਮਾਗ ਦੇ ਵਿੱਚ ਖਿਆਲ ਹੁੰਦੇ ਕਿ ਜੇ ਮੈਂ ਆਹ ਕੰਮ ਕਰ ਲਿਆ, ਹਾਏ ਮੇਰੇ ਨਾਲ ਆਹ ਨਾ ਹੋ ਜੇ, ਹਾਏ ਮੇਰੇ ਨਾਲ ਆਹ ਨਾ ਹੋ ਜੇ। ਮਤਲਬ ਕਿ ਜਿੰਨੇ ਵੀ ਦਿਮਾਗ ਦੇ ਵਿੱਚ ਖਿਆਲ ਵਾ, ਜਿਨ੍ਹਾਂ ਨੂੰ ਵੀਕਨੈਸ ਹੋਵੇਗੀ, ਦਿਮਾਗ ਦੇ ਵਿੱਚ ਨੈਗੇਟਿਵ ਥੋਟ ਹੀ ਆਉਣਗੇ। ਹੁਣ ਕਿਉਂ ਆਉਣਗੇ? ਆਪਦੀ ਕਮਜ਼ੋਰੀ ਪਤਾ ਵਾ ਕੀ ਆ। ਹੁਣ ਅੱਜ ਉਸ ਕਮਜ਼ੋਰੀ ਨੂੰ ਠੀਕ ਕਰਨ ਦੇ ਲਈ ਆਪਾਂ ਅੰਜੀਰ ਤੇ ਸੌਂਫ ਦਾ ਇੱਕ ਮਿਸ਼ਰਣ ਲੈ ਕੇ ਆਏ ਆ, ਜਿੰਨੇ ਤੁਹਾਡੇ ਸਰੀਰ ਦੇ ਵਿੱਚ ਸੌ ਅਰਬੀ ਘੋੜਿਆਂ ਜਿੰਨੀ ਤਾਕਤ ਭਰ ਦੇਣੀ ਆ। ਹੁਣ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਇਹ ਦੱਸਤੀ ਮੈਂ ਤੁਹਾਨੂੰ ਸਰੀਰ ਦੀ ਵੀਕਨੈਸ, ਹੁਣ ਦੂਜੇ ਨੰਬਰ ਤੇ ਆ ਗਈ ਸਰੀਰਕ ਵੀਕਨੈਸ। ਹੁਣ ਸਰੀਰਕ ਵੀਕਨੈਸ 'ਚ ਕੀ ਹੁੰਦਾ ਵਾ, ਬੰਦੇ ਨੂੰ ਕਮਜ਼ੋਰੀ ਪਤਾ ਵਾ, ਹੁਣ ਬੰਦਾ ਜਾਏਗਾ ਨਹੀਂ ਘਰੇ, ਉਹ ਤਾਂ ਇਹ ਸੋਚਦਾ ਵਾ ਕਿ ਅੱਜ ਰਾਤ ਨਾ ਹੋਵੇ, ਕਿਉਂਕਿ ਰਾਤ ਨੂੰ ਪਤਾ ਉਹਨੂੰ ਘਰੇ ਜਾਣਾ ਪੈਣਾ ਵਾ, ਤੇ ਜਦੋਂ ਘਰੇ ਜਾਏਗਾ ਹੱਥ ਖਾਲੀ ਨੇ, ਕੀ ਦਿਖਾਊਗਾ, ਹੱਥ 'ਚ ਕੁਛ ਹੈਗਾ ਨੀਗਾ।
ਹੂੰ ਸਹੀ ਹੈ।
ਹੁਣ ਅੱਜ ਜਿਹੜੀ ਨੁਸਖਾ ਵਾ ਇਹ ਹੱਥ ਭਰ ਦੇਗਾ। ਔਰ ਜਿਹੜਾ ਫਰੂਕੀ ਸਾਹਿਬ ਅੱਜ ਨੁਸਖਾ ਲੈ ਕੇ ਆਏ ਆ, ਇਹ ਦੋ ਰੂਹਾਂ ਨੂੰ ਮਿਲਾਏਗਾ ਜਿਹੜਾ ਇਹ ਨੁਸਖਾ ਵਾ, ਕਿਉਂਕਿ ਦੇਖੋ ਸੌਂਫ ਤੇ ਅੰਜੀਰ ਇਹਨਾਂ ਦਾ ਬੜਾ ਬਾਕਮਾਲ ਮਿਸ਼ਰਣ ਬਣੇਗਾ। ਜਦੋਂ ਸੌਂਫ ਨਾਲ ਅੰਜੀਰ ਨਾਲ ਸੌਂਫ ਇਦਾਂ ਕਰਕੇ ਲੱਗੂਗੀ ਤੇ ਇਹ ਆਪਸ 'ਚ ਦੋ ਰੂਹਾਂ ਨੇ ਜਿਹੜੀਆਂ ਇਦਾਂ ਕਰਕੇ ਮਿਲ ਜਾਣਗੀਆਂ। ਹੁਣ ਜਦੋਂ ਇਹਨਾਂ ਦਾ ਮਿਲਾਪ ਹੋਏਗਾ ਤਾਂ ਉਸ ਤੋਂ ਬਾਅਦ ਇੱਕ ਹੋਰ ਜਨਰੇਸ਼ਨ ਆਏਗੀ, ਜਦੋਂ ਨਵੀਂ ਜਨਰੇਸ਼ਨ ਆਏਗੀ ਤਾਂ ਨਵਾਂ ਵੰਸ਼ ਵਧੇਗਾ। ਹੋਰ ਹਰ ਕੋਈ ਚਾਹੁੰਦਾ ਵਾ ਕਿ ਮੇਰਾ ਵੰਸ਼ ਅੱਗੇ ਵਧੇ। ਹੁਣ ਅੱਜ ਇਹ ਆਪਾਂ ਵੰਸ਼ ਵਧਾਊ ਨੁਸਖਾ ਲੈ ਕੇ ਆਏ ਆ, ਜਿਹੜੇ ਇਸ ਚੀਜ਼ ਤੋਂ ਪਰੇਸ਼ਾਨ ਹੋ ਗਏ, ਕਿਉਂਕਿ ਬੜੇ ਲੋਕ ਵਾ, ਬੜੇ ਲੋਕ ਡਾਕਟਰਾਂ ਕੋਲੇ ਜਾ ਜਾ ਕੇ ਥੱਕ ਚੁੱਕੇ ਆ, ਕਿਉਂਕਿ ਜਦੋਂ ਵਿਆਹ ਨੂੰ ਜਿਵੇਂ ਨਾਗੀ ਸਾਹਿਬ ਨੇ ਦੱਸਿਆ ਛੇ ਮਹੀਨੇ ਹੋ ਜਾਂਦੇ, ਸਾਲ ਹੋ ਜਾਂਦੇ, ਦੋ ਸਾਲ ਹੋ ਜਾਂਦੇ ਆ, ਤਾਂ ਲੋਕ ਤਾਂ ਪੁੱਛਦੇ ਹੀ ਪੁੱਛਦੇ ਆ, ਬੰਦੇ ਦੇ ਆਪਦੇ ਮਨ 'ਚ ਵੀ ਆਵਾਜ਼ ਆਉਂਦੀ ਵੀ ਨਹੀਂ ਬਈ ਹੁਣ ਗੱਲ ਬਣਦੀ ਨਹੀਂ, ਇਹਦਾ ਮਤਲਬ ਕਿ ਕਹਾਣੀ ਖਤਮ ਆ। ਤੇ ਜਿਨ੍ਹਾਂ ਦੀ ਕਹਾਣੀ ਖਤਮ ਆ, ਅੱਜ ਆਪਾਂ ਕਹਾਣੀ ਚਲਾਵਾਂਗੇ, ਕਿਉਂਕਿ ਨਾ ਹੀ ਅੱਜ ਕਿਸੇ ਨੂੰ ਆਪਾਂ ਆਈ ਵੀ ਐਫ ਕਰਾਉਣ ਬਾਰੇ ਦੱਸਾਂਗੇ, ਨਾ ਹੀ ਆਈ ਵੀ ਐਫ ਕਰਾਉਣ ਦੀ ਲੋੜ ਪਏਗੀ, ਕਿਉਂਕਿ ਜਦੋਂ ਤੁਸੀਂ ਇਹ ਨੁਸਖਾ ਅਪਣਾਉਣ ਲੱਗ ਪਏ ਫਰੂਕੀ ਸਾਹਿਬ ਫੋਨ ਹੋਣਗੇ ਕਿ ਭਾਜੀ ਧੰਨਵਾਦ।
ਕੀ ਬਾਤ ਹੈ। ਜੀ ਜੀ ਜੀ। ਅੱਛਾ ਨਾਗੀ ਸਾਹਿਬ, ਫਿਰ ਜਦੋਂ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਕੋਲੋਂ ਸਮਝਾਂਗੇ ਕਿ ਕਿਵੇਂ ਦਾ ਇਨਟੇਕ ਕਰਨਾ ਹੈ ਔਰ ਕਿਸ ਤਰੀਕੇ ਨਾਲ ਅਸੀਂ ਜਿਹੜਾ ਇਸ ਅੰਜੀਰ ਦਾ, ਇਸ ਸੌਂਫ ਦਾ ਬਿਹਤਰੀਨ ਫਾਇਦਾ ਲੈਣਾ ਹੈ। ਪਰ ਬਹੁਤ ਵਾਰ ਹੁੰਦਾ ਜਿਹੜੇ ਲੋਕ ਕਹਿੰਦੇ ਨੇ ਸਾਨੂੰ ਅੰਜੀਰ ਤਾਂ ਖਾ ਖਾ ਕੇ ਜੀ ਟਾਹਣੀਆਂ ਮੁਕਾਤੀਆਂ, ਅੰਜੀਰ ਸਾਡੇ ਘਰ ਲੱਗੇ ਹੋਏ ਨੇ, ਖਾ ਖਾ ਕੇ ਅਸੀਂ ਉਹ ਮੁਕਾਤੇ, ਸੌਂਫ ਖਾ ਖਾ ਕੇ ਅਸੀਂ ਜਿਹੜੀ ਸਾਨੂੰ ਅਸੀਂ ਕਹਿ ਲਈਏ ਕਿ ਸਾਡਾ ਬਣਿਆ ਤਾਂ ਕੁਛ ਨਹੀਂ ਪਰ ਅਸੀਂ ਪੋਟੀਆਂ ਜ਼ਰੂਰ ਲਵਾ ਲਈਆਂ, ਇੰਨੀ ਸੌਂਫ ਅਸੀਂ ਖਾਧੀ ਹੈ, ਤੇ ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ?
ਬਿਲਕੁਲ ਫਰੂਕੀ ਸਾਹਿਬ, ਤੁਹਾਨੂੰ ਦੱਸਾਂ, ਜਦੋਂ ਇਹ ਬੰਦਾ ਇਸ ਲੈਵਲ ਤੇ ਜਾਂਦਾ ਹੈ ਨਾ, ਜਦੋਂ ਪਹੁੰਚਦਾ, ਮੰਨ ਲਓ ਜਦੋਂ ਜ਼ਿਆਦਾ ਜਿਹਦੇ ਪੇ ਸਿਰ ਤੇ ਪੈਂਦੀ ਉਹਨੂੰ ਪਤਾ ਹਨਾ, ਤੇ ਦੂਜੇ ਲਈ ਤਾਂ ਮਜ਼ਾਕ ਹੋ ਜਾਂਦਾ।
ਜੀ
ਹੁਣ ਅੱਜ ਆਪਾਂ ਗੱਲ ਕਰਨ ਲੱਗੇ ਜਿਹੜੇ ਪਰਿਵਾਰ ਅੱਜ ਜਿਨ੍ਹਾਂ ਦੇ ਸਪਰਮ ਕਾਊਂਟ ਵੱਧ ਨਹੀਂ ਰਹੇ, ਮਤਲਬ ਕਿ ਅੱਜ ਵੱਡੀ ਪ੍ਰੋਬਲਮ ਆ ਰਹੀ sperm count day by day ਘਟ ਰਹੇ ਆ, ਠੀਕ ਆ।
ਠੀਕ ਹੈ,
ਦੂਜੇ ਨੰਬਰ ਤੇ ਫੀਮੇਲ ਦੇ ਵਿੱਚ ਐਗ ਨਹੀਂ ਬਣ ਰਹੇ, ਉਹਦੇ ਵਿੱਚ ਮੈਂਸੀ ਸਰਕਲ ਡਿਸਟਰਬ ਹੋ ਰਿਹਾ, ਹਾਰਮੋਨ ਡਿਸਟਰਬ ਹੋ ਰਿਹਾ, ਮੂਡ ਸਵਿੰਗ ਹੋ ਰਿਹਾ। ਹੁਣ ਜੇ ਕਿਤੇ ਕਿਤੇ ਬੰਦਾ ਮਨ ਬਣਾ ਕੇ ਜਾਊਗਾ ਵੀ ਉਹਦੇ ਨੇੜੇ, ਤਾਂ ਉਹਦਾ ਮੂਡ ਇਸ ਤਰ੍ਹਾਂ ਦਾ ਹੁੰਦਾ ਕਿ ਉਹ ਅੱਗੋਂ ਚਿੜਚਿੜਾਪਨ ਵਧਿਆ ਹੋਇਆ, ਕਿਉਂਕਿ ਦੋਨਾਂ ਦਾ ਬਰਾਬਰ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਤੇ ਉਹਨਾਂ ਲਈ ਫਿਰ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਲੈ ਕੇ ਆਇਆ ਬ੍ਰਹਮ ਅਸਤਰ।
ਠੀਕ ਹੈ। ਇਹ ਕੀ ਕਰੇਗਾ ਜੀ?
ਇਹ ਬ੍ਰਹਮ ਅਸਤਰ ਮੇਲ ਫੀਮੇਲ ਦੇ ਦੋਨਾਂ ਦੇ ਹਾਰਮੋਨਸ ਨੂੰ ਬੈਲੈਂਸ ਕਰੇਗਾ। ਦੋਨਾਂ ਦੇ ਅੰਦਰ ਦੇਖੋ ਕੀ ਹੁੰਦਾ, ਜਿੰਨਾ ਚਿਰ ਮੈਂ ਇੱਕ ਚੀਜ਼ ਹੋਰ ਦੱਸ ਦਿੰਨਾ, ਇੱਕ ਹੁੰਦਾ ਕਿ ਉਹਦੇ ਪਾਰਟਨਰ ਨੂੰ ਤੁਸੀਂ ਕੋਈ ਡਰੱਗ ਲੈ ਕੇ, ਕੋਈ ਨਸ਼ਾ ਲੈ ਕੇ ਮਿਲ ਰਹੇ ਹੋ। ਇੱਕ ਹੁੰਦਾ ਉਹਦੇ ਪਾਰਟਨਰ ਨੂੰ ਡਰੱਗ ਲੈ ਕੇ ਨਸ਼ਾ। ਆਪਾਂ ਕੋਈ ਇੱਥੇ ਯੁੱਧ ਨਹੀਂ ਲੜਨਾ, ਮਨ ਦੀ ਸੰਤੁਸ਼ਟੀ, ਮਨ ਦੀ ਸੰਤੁਸ਼ਟੀ ਕਿ ਤੁਸੀਂ ਆਪਣੇ ਆਪ ਨੂੰ ਬੈਲੈਂਸ ਕਰਨਾ। ਜਦੋਂ ਦੋਨਾਂ ਦੇ ਅੰਦਰ ਦੋਨਾਂ ਦੇ ਬਰਾਬਰ ਇੱਕ ਅੰਦਰ ਇੱਕ ਕੀ ਬੋਲਦੇ ਆ ਜਿਵੇਂ ਫੀਲਿੰਗ, ਦੋਨਾਂ ਦੀ ਫੀਲਿੰਗ ਜਾਗੇਗੀ, ਤਾਂ ਫਿਰ ਕੋਈ ਇਹ ਨਹੀਂ ਜ਼ਰੂਰੀ ਨਹੀਂ ਕਿ ਤੁਸੀਂ ਡੇਢ ਘੰਟਾ, ਦੋ ਘੰਟੇ, ਤਿੰਨ ਘੰਟੇ, ਉਹ ਤਾਂ ਬਸ ਨਾਰਮਲ ਜਿਹੜਾ ਜੈਨੂਅਨ ਟਾਈਮ ਆ, ਉਹ ਕੁਦਰਤੀ ਜਿਹੜਾ ਟਾਈਮ ਆ, ਉਸ ਵਿੱਚ ਵੀ ਤੁਸੀਂ ਆਪਣੇ ਕਨਸੀਵਿੰਗ ਨੂੰ ਅੱਗੇ ਲੈ ਕੇ ਜਾ ਸਕਦੇ ਹੋ।
ਜੋ ਕੁਦਰਤੀ ਵੇਲ। ਜੀ
ਕਿਉਂਕਿ ਇਹਨੇ ਕੀ ਕਰਨਾ, ਫੀਮੇਲ ਦੇ ਵਿੱਚ ਯੂਟਰਸ ਨੂੰ ਸਟਰੋਂਗ ਕਰਨਾ, ਉਹਦੇ ਵਿੱਚ ਬਲੱਡ ਦਾ ਫਲੋ ਵਧਾ ਦੇਣਾ, ਮੇਲ ਦੇ ਅੰਦਰ ਸਪਰਮ ਕਾਊਂਟ ਦੀ, ਔਰ ਪਲੱਸ ਉਹਦੇ ਚ ਦੇਖੋ ਕੀ ਹੁੰਦਾ, ਬਲੱਡ ਮੇਨ ਪ੍ਰੋਬਲਮ ਕਿੱਥੇ ਆਉਂਦੀ, ਜਦੋਂ ਬਲੱਡ ਸਰਕਲ ਡਿਸਟਰਬ ਹੋ ਜਾਂਦਾ ਉਦੋਂ ਸਾਰੀਆਂ ਦਿੱਕਤਾਂ ਆਉਂਦੀਆਂ। ਇਹਨੇ ਬਲੱਡ ਨੂੰ ਬੈਲੈਂਸ ਕਰਨਾ, ਬ੍ਰੇਨ ਤੋਂ ਲੈ ਕੇ ਪੈਰ ਦੀ ਤਲੀ ਤੱਕ ਸਰਕਲ ਸਹੀ ਕਰੋ, ਜਦੋਂ ਸਹੀ ਹੋ ਗਿਆ ਸਪਰਮ ਕਾਊਂਟ ਦੀ ਗਿਣਤੀ ਆਪਣੇ ਆਪ ਵਧਣੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ। ਅੱਛਾ, ਹਮੇਸ਼ਾ ਦੀ ਤਰ੍ਹਾਂ ਫਿਰ ਸਾਨੂੰ ਇਹ ਦੱਸ ਦਿਓ ਵੀ ਜਿਹੜਾ ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ ਕਰਨ ਜੀ, ਇਹਦਾ ਇਸਤੇਮਾਲ ਕਿਵੇਂ ਕਰਨਾ ਹੈ? ਪਹਿਲਾਂ ਸੌਂਫ ਖਾਣੀ ਹੈ ਜਾਂ ਪਹਿਲਾਂ ਅੰਜੀਰ ਖਾਣਾ ਹੈ?
ਬਿਲਕੁਲ ਜੀ ਬਿਲਕੁਲ, ਇਹ ਅਲੱਗ-ਅਲੱਗ ਤਰ੍ਹਾਂ ਯੂਜ਼ ਕੀਤਾ ਜਾਣ ਵਾਲਾ ਫਾਰਮੂਲਾ ਵਾ। ਜਿਹੜੀ ਸਾਡੀ ਲੇਡੀਜ਼ ਭੈਣ ਵਾ, ਉਹਨਾਂ ਨੇ ਸਿਰਫ ਅੰਜੀਰ ਦਾ ਹੀ ਇਨਟੇਕ ਕਰਨਾ ਵਾ।
ਠੀਕ ਹੈ।
ਅੰਜੀਰ ਨੂੰ ਲੈ ਕੇ ਤੁਸੀਂ ਭਿਓ ਕੇ, ਉਹ ਤੁਹਾਨੂੰ ਇਸ ਤਰ੍ਹਾਂ ਦੀ ਦਿਖੇਗੀ, ਰਾਤ ਨੂੰ ਤੁਸੀਂ ਭਿਓ ਕੇ ਰੱਖ।
ਅੱਛਾ, ਤੁਸੀਂ ਨਾਲ ਭਿਉਂ ਕੇ ਰੱਖਿਆ ਹੋਇਆ।
ਬਿਲਕੁਲ ਜੀ, ਇਹ ਰਾਤ ਦਾ ਭਿੱਜਿਆ ਹੋਇਆ ਅੰਜੀਰ ਵਾ। ਇਹ ਇੱਕ ਗਲਾਸ ਆ ਜਿਹੜਾ ਤੁਹਾਨੂੰ ਦੱਸਾਂਗੇ, ਔਰ ਇਹ ਅੰਜੀਰ ਤੁਸੀਂ ਭਿਓ ਕੇ ਰੱਖਣਾ ਔਰ ਉਸ ਤੋਂ ਬਾਅਦ ਇਹਨੂੰ ਕੱਢ ਕੇ, ਠੀਕ ਆ ਜੀ, ਇਹਨੂੰ ਕੱਢਣ ਤੋਂ ਬਾਅਦ ਇੱਕ ਚਮਚੇ ਨਾਲ ਤੁਸੀਂ ਚਮਚੇ ਨਾਲ
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਅੰਜੀਰ ਅਸੀਂ ਰਾਤ ਨੂੰ ਭਿਉਂ ਕੇ ਰੱਖ ਲਿਆ, ਉਸ ਤੋਂ ਬਾਅਦ ਇਹਨੂੰ ਕੱਢ ਲਿਆ।
ਬਿਲਕੁਲ ਜੀ ਬਿਲਕੁਲ ਕੱਢ ਲਿਆ।
ਠੀਕ ਹੋ ਗਿਆ।
ਔਰ ਇੱਕ ਤੋਂ ਦੋ ਅੰਜੀਰ ਸਵੇਰੇ ਖਾਲੀ ਪੇਟ, ਜਿਹੜੀਆਂ ਸਾਡੀਆਂ ਭੈਣਾਂ ਇਹ ਵੀਡੀਓ ਦੇਖ ਰਹੀਆਂ, ਉਹਨਾਂ ਨੇ ਇਹ ਇੱਕ ਤੋਂ ਦੋ ਅੰਜੀਰ ਸਵੇਰੇ ਖਾਲੀ ਪੇਟ ਲੈਣਾ, ਜਿਨ੍ਹਾਂ ਦੇ ਨਾਲ ਉਹਨਾਂ ਦੇ ਵਿੱਚ ਐਗ ਬਣਨ ਦੀ ਸ਼ਕਤੀ ਵਧੇਗੀ।
ਠੀਕ ਹੈ, ਠੀਕ ਹੈ।
ਯੂਟਰਸ ਦੇ ਵਿੱਚ ਜਿਹੜਾ ਬਲੱਡ ਸਰਕੂਲੇਸ਼ਨ ਘੱਟ ਚੱਲ ਰਿਹਾ ਵਾ, ਉਹ ਬਲੱਡ ਸਰਕੂਲੇਸ਼ਨ ਚੱਲੇਗਾ। ਔਰ ਜਿਨ੍ਹਾਂ ਨੂੰ ਮੈਂਸਿਸ ਦੀ ਕੋਈ ਦਿੱਕਤ ਪਰੇਸ਼ਾਨੀ ਆ ਰਹੀ, ਫਲੋ ਘੱਟ ਵੱਧ ਆ ਰਿਹਾ ਵਾ, ਔਰ ਇਹ ਹੋਏਗਾ। ਔਰ ਲਾਸਟ ਤੇ ਜਿਨ੍ਹਾਂ ਦੇ ਅੰਦਰ ਗੁੱਸਾ, ਚਿੜਚਿੜਾਪਨ ਬਹੁਤ ਜ਼ਿਆਦਾ ਵਧਿਆ ਪਿਆ, ਇਹ ਅੰਜੀਰ ਉਹਨਾਂ ਨੂੰ ਬੈਲੈਂਸ ਕਰ ਦੇਗਾ।
ਜੀ ਜੀ ਜੀ। ਜਿਹੜੇ ਸਾਡੇ ਵੀਰ ਹੈਗੇ ਨੇ ਉਹਨਾਂ ਨੇ ਕਿਵੇਂ ਇਨਟੇਕ ਕਰਨਾ? ਉਹਨਾਂ ਨੂੰ ਤਾਂ ਪੀਣ ਦੀ ਲੋੜ ਨਹੀਂ, ਮਤਲਬ ਸੁਕਾਉਣ ਦੀ, ਉਹ ਸਿੱਧਾ ਵੀ ਖਾ ਸਕਦੇ ਨੇ, ਕਿਵੇਂ ਕਰਨਾ?
ਨਹੀਂ ਨਹੀਂ, ਉਹਨਾਂ ਵਾਸਤੇ ਵੀ ਸੇਮ ਮੈਂ ਤੁਹਾਨੂੰ ਦੱਸਦਾ ਵਾਂ।
ਅੰਜੀਰ ਲੈ ਕੇ ਔਰ ਜਿੰਨੇ ਗ੍ਰਾਮ ਇਹ ਇੱਕ ਅੰਜੀਰ ਵਾ, ਫੋਰ ਐਗਜ਼ਾਮਪਲ, ਹਾਂ ਨੋਟ ਕਰ ਲੈਣ, ਜਿੰਨੇ ਗ੍ਰਾਮ ਇੱਕ ਅੰਜੀਰ ਆ, ਫੋਰ ਐਗਜ਼ਾਮਪਲ ਇਹ ਦਸ ਗ੍ਰਾਮ ਦਾ ਵਾ, ਤਾਂ ਦਸ ਗ੍ਰਾਮ ਤੁਸੀਂ ਇਹਦੇ ਵਿੱਚੋਂ ਸੌਂਫ ਲੈਣੀ ਆ।
ਉਹ ਨੋਟ ਕਰ ਲੈਣਗੇ। ਠੀਕ ਹੈ,
ਠੀਕ ਆ ਜੀ, ਤਲੀ ਤੇ ਰੱਖ ਕੇ ਇਦਾਂ ਅੰਜੀਰ ਕਰਕੇ ਇਹਨੂੰ ਫੱਕਾ ਮਾਰ ਦੇਣਾ ਵਾ।
ਠੀਕ ਹੈ,
ਠੀਕ ਆ ਜੀ, ਮੈਂ ਤੁਹਾਨੂੰ ਮਾਰ ਕੇ ਵੀ ਦਿਖਾਊਂਗਾ ਫੱਕਾ। ਆਹ ਦੇਖੋ ਜੀ,
ਕੀ ਬਾਤ ਹੈ, ਕੀ ਬਾਤ। ਸੋ ਤੁਸੀਂ ਦੇਖੋ ਨੁਸਖਾ ਫਾਰਮੂਲਾ ਹੈਗਾ ਅੱਜ ਜਿਹੜਾ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰਸ ਨੇ ਦਿੱਤਾ। ਉਹਨਾਂ ਦਾ ਕਹਿਣਾ ਕਿ ਜਿਹੜਾ ਇਹ ਅੰਜੀਰ ਹੈਗਾ ਇਸ ਨੂੰ ਭਿਉਂ ਕੇ ਜਿਹੜਾ ਅਸੀਂ ਖਾਣਾ ਹੈ ਸੌਂਫ ਨਾਲ, ਸਾਡੇ ਵੀਰਾਂ ਨੇ ਤੇ ਸਾਡੀ ਜਿਹੜੀਆਂ ਭੈਣਾਂ ਹੈਗੀਆਂ ਨੇ ਉਹਨਾਂ ਨੇ ਜਦੋਂ ਇਹ ਖਾ ਲੈਣਾ ਜੀ ਕਰਨ ਸਾਹਿਬ, ਫਿਰ ਇਹ ਪਾਣੀ ਪਾਣੀ ਕੀ ਕਰਨਾ ਜੀ?
ਇਹ ਪਾਣੀ ਜਿਹੜੇ ਆ ਇਹ ਲੇਡੀਜ਼ ਵੀ ਪੀ ਸਕਦੀ ਆ ਔਰ ਜੈਂਟਸ ਵੀ ਪੀ ਸਕਦਾ ਵਾ, ਇਹ ਦੋਨਾਂ ਵਾਸਤੇ ਹੀ ਬਾਕਮਾਲ ਆ।
ਠੀਕ ਹੈ, ਦੋਨੇ ਪੀ ਠੀਕ ਹੈ, ਮਤਲਬ ਕਰੇਗਾ ਕੀ ਇੱਕ ਗਲਾਸ ਫਿਰ?
ਹੁਣ ਫਰੂਕੀ ਸਾਹਿਬ ਇਹ ਨਾ ਪੁੱਛੋ ਇੱਕ ਗਲਾਸ ਕੀ ਕਰੇਗਾ, ਇਹ ਪੁੱਛੋ ਇੱਕ ਗਲਾਸ ਕੀ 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 ਤੇ ਕੀ ਕਰੇਗਾ। ਹੁਣ ਸਭ ਤੋਂ ਪਹਿਲਾ ਫਾਇਦਾ ਨੋਟ ਕਰ ਲੈਣ ਦਰਸ਼ਕ ਜਿੰਨੇ ਵੀ ਦੇਖ ਰਹੇ ਆ, ਸਭ ਤੋਂ ਪਹਿਲਾ ਫਾਇਦਾ, ਜੇ ਘਰੇ ਜਾਣ ਦਾ ਮਨ ਨਹੀਂ ਕਰਦਾ ਪਾਣੀ ਪੀ ਕੇ ਘਰੇ ਜਾਓਗੇ।
ਕੀ ਬਾਤ, ਠੀਕ ਹੈ,
ਜੇ ਮੰਨ ਲਓ ਰਾਤ ਨੂੰ ਉੱਠਣ ਦਾ ਦਿਲ ਨਹੀਂ ਕਰਦਾ, ਅੱਖ ਖੋਲ ਦੇਗਾ।
ਠੀਕ ਹੈ,
ਜੇ ਹੱਥ ਪੈਰ ਵੀ ਸੋ ਗਏ ਆ, ਜਗਾ ਦੇਗਾ। ਔਰ ਇੱਕ ਚੀਜ਼ ਹੋਰ ਜਿਹੜੀ ਸਰੀਰਕ ਵੀਕਨੈਸ ਹੋਣ ਦਾ ਵੱਡਾ ਕਾਰਨ ਬਣਦੀ ਹੈ ਸ਼ੂਗਰ, ਸ਼ੂਗਰ ਨੂੰ ਵੀ ਬੈਲੈਂਸ ਕਰੇਗਾ, ਬਲੱਡ ਪ੍ਰੈਸ਼ਰ ਉਹਨੂੰ ਵੀ ਬੈਲੈਂਸ ਕਰੇਗਾ, ਕੋਲੈਸਟਰੋਲ ਖੂਨ ਗਾੜ੍ਹੇ ਪੰਚ ਵਾ ਉਹਨੂੰ ਵੀ ਬੈਲੈਂਸ ਕਰੇਗਾ, ਪਾਚਨ ਤੰਤਰ ਡਿਸਟਰਬ ਵਾ ਉਹਨੂੰ ਵੀ ਸਹੀ ਕਰੇਗਾ।
ਇੱਕ ਗਲਾਸ।
ਇੱਕ ਗਲਾਸ। ਔਰ ਲਾਸਟ ਤੇ ਦੋ ਵਿਛੜੀਆਂ ਰੂਹਾਂ ਨੂੰ ਮਿਲਾਪ ਕਰਵਾਏਗਾ। ਤਾਂ ਆਪਣਾ ਇਹ ਇੱਕ ਗਲਾਸ ਜਿਹੜਾ ਇਹਨੂੰ ਲਏਗਾ ਫਰੂਕੀ ਸਾਹਿਬ, ਔਨ ਵੀਡੀਓ ਇਹ ਗੱਲ ਕਹਿ ਰਹੇ ਹਾਂ ਅਸੀਂ, ਦੁਆਵਾਂ ਦੇਗਾ ਕਿ ਭਾਜੀ ਅਸੀਂ ਬਚ ਗਏ, ਕਿਉਂਕਿ ਅੱਜ ਇਹ ਸਮੱਸਿਆ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਲੋਕਾਂ ਨੂੰ ਆ। ਬਸ ਗੱਲ ਇਹੀ ਆ ਕਿ ਸ਼ਰਮਿੰਦਾ ਨਾ ਹੋਈਏ, ਇਸ ਕਰਕੇ ਦੱਸ ਨਹੀਂ ਪਾਉਂਦੇਗੇ। ਔਰ ਸ਼ਰਮ ਕਰਨ ਦੀ ਲੋੜ ਨਹੀਂ ਗੀ, ਨੁਸਖਾ ਦੇਤਾ ਵਾ, ਫਾਇਦੇ ਦੱਸਤੇ ਆ, ਇਹਨੂੰ ਤੁਸੀਂ ਯੂਜ਼ ਕਰੋ। ਔਰ ਹਾਂ, ਲਾਸਟ ਤੇ ਇੱਕ ਸਾਵਧਾਨੀ, ਇਹਨੂੰ ਤੁਸੀਂ ਰੋਟੀ ਖਾਣ ਤੋਂ ਪਹਿਲਾਂ ਹੀ ਲੈਣਾ ਵਾ, ਰੋਟੀ ਖਾਣ ਤੋਂ ਬਾਅਦ ਤੁਸੀਂ ਇਹਨੂੰ ਨਹੀਂ ਲੈਣਾਗਾ। ਰੋਟੀ ਖਾਣ ਤੋਂ ਬਾਅਦ ਇਹਦਾ ਇਨਟੇਕ ਆਪਾਂ ਨਹੀਂ ਕਰ ਸਕਦੇ। ਔਰ ਦੂਸਰੇ ਨੰਬਰ ਤੇ ਜਦੋਂ ਤੁਸੀਂ ਇਹਨੂੰ ਲੈਣਾ ਵਾ, ਇਹ ਪਾਣੀ ਜਿਹੜਾ ਵਾ ਨੋਰਮਲ ਹੋਊਗਾ, ਇਹਨੂੰ ਕੋਈ ਗਰਮ ਨਹੀਂ ਕਰਨਾ ਜਾਂ ਇਹਨੂੰ ਬੋਇਲ ਕਰਨ ਦੀ ਕੋਸ਼ਿਸ਼ ਨਹੀਂ ਕਰਨੀਗੀ। ਇਹਨੂੰ ਜਿਸ ਤਰ੍ਹਾਂ ਇਹ ਰਾਤ ਨੂੰ ਭਿੰਦਾ ਵਾ ਉਦਾਂ ਹੀ ਇਹਨੂੰ ਲੈ ਲੈਣਾ ਵਾ, ਔਰ ਇਹਨੂੰ ਲੈਂਦਿਆਂ ਸਾਰ ਅਰਬੀ ਘੋੜਿਆਂ ਜਿੰਨੀ ਤਾਕਤ ਆਏਗੀ।
ਕੀ ਬਾਤ ਹੈ। ਅੱਛਾ, ਫਿਰ ਕਰਨ ਸਾਹਿਬ ਬਹੁਤ ਵਾਰ ਹੁੰਦਾ ਕਿ ਇਸ ਤਰ੍ਹਾਂ ਦਾ ਜਿਹੜੇ ਅੰਜੀਰ ਖਾਣ ਦਾ ਜਾਂ ਕਈ ਵਾਰ ਬੰਦਾ ਭੁੱਲ ਜਾਂਦਾ ਹੈ, ਕਈ ਵਾਰ ਨਹੀਂ ਭਿਓਏ ਜਾਂਦੇ, ਬਹੁਤ ਸਾਰੀਆਂ ਦਿੱਕਤਾਂ ਕਦੇ ਟਰੈਵਲਿੰਗ 'ਚ ਨੇ ਜਿਹੜੇ, ਫਿਰ ਉਹਨਾਂ ਦਾ ਤੁਸੀਂ ਹੱਲ ਕੱਢਿਆ ਹੋਇਆ ਕੋਈ?
ਬਿਲਕੁਲ ਜੀ ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਭੁੱਲ ਜਾਂਦੇ, ਇਹ ਵੀ ਇੱਕ ਕਾਰਨ। ਔਰ ਦੂਜੇ ਨੰਬਰ ਤੇ ਜਿਹੜੇ ਸਾਡੇ ਭਰਾ ਵਿਦੇਸ਼ਾਂ ਵਿੱਚ ਬੈਠੇ ਆ, ਉਹਨਾਂ ਕੋਲ ਸਮਾਂ ਨਹੀਂ ਹੈਗਾ ਇਹ ਚੀਜ਼ਾਂ ਵਾਸਤੇ। ਸੋ ਉਹਨਾਂ ਵਾਸਤੇ ਜਿੰਨੀਆਂ ਲੇਡੀਜ਼ ਔਰ ਜਿੰਨੇ ਜੈਂਟਸ ਸਾਡੇ ਬਾਹਰ ਬੈਠੇ ਆ ਜਾਂ ਜਿਹੜੇ ਇੱਥੇ ਬੈਠ ਕੇ ਵੀ ਸਮਾਂ ਨਹੀਂ ਕੱਢ ਸਕਦੇ, ਫਿਰ ਉਹਨਾਂ ਵਾਸਤੇ ਆਪਾਂ ਹਰ ਵਾਰ ਦੀ ਤਰ੍ਹਾਂ ਬ੍ਰਹਮ ਅਸਤਰ ਪਾਰਟ ਟੂ ਤਿਆਰ ਕੀਤਾ ਹੋਇਆ ਵਾ। ਜਿਹੜੇ ਕੈਪਸੂਲ ਅਲੱਗ-ਅਲੱਗ ਤਰ੍ਹਾਂ ਦੇ ਨੇ, ਦੋ ਤਰ੍ਹਾਂ ਦੇ ਕੈਪਸੂਲ ਆ ਔਰ ਇਹ ਦੋਨੋਂ ਅਲੱਗ-ਅਲੱਗ ਕੈਟਾਗਰੀ ਆ। ਜਦੋਂ ਮੈਂ ਇੱਕ ਚ ਪਾਏ, ਕਿਉਂ ਪਾਏ ਆ ਫਰੂਕੀ ਸਾਹਿਬ?
ਪਾਏ ਤਾਂ ਤੁਸੀਂ ਇੱਕ ਚ ਹੋਏ ਨੇ।
ਅੱਜ ਆਪਾਂ ਗੱਠਬੰਧਨ ਕਰਾਉਣਾ ਵਾ, ਅੱਜ ਗੱਠ ਜੋੜ ਕਰਾਉਣਾ ਵਾ, ਅੱਜ ਆਪਾਂ ਵਿਛੜਨਾ ਨੀਗਾ, ਅੱਜ ਆਪਾਂ ਮੇਲ ਕਰਾਉਣਾ ਵਾ। ਹੁਣ ਇੱਕ ਮਿੱਕ ਕਰਨੇ ਆ। ਹੁਣ ਇਹ ਦੋਨੋਂ ਅਲੱਗ-ਅਲੱਗ ਨੇ, ਇੱਕ ਆ ਫੀਮੇਲ ਔਰ ਇੱਕ ਆ ਮੇਲ। ਜਦੋਂ ਆਪਸ 'ਚ ਦੋਨਾਂ ਦਾ ਮਿਲਾਪ ਹੋਏਗਾ ਤੇ ਫਿਰ ਤੁਹਾਨੂੰ ਮੈਂ ਦੱਸਿਆ ਵੰਸ਼ ਅੱਗੇ ਵਧੂਗਾ। ਔਰ ਅੱਜ ਇਹ ਦੋ ਕੈਪਸੂਲ ਜਿਹੜੇ ਨੇ ਇਹ ਲੇਡੀਜ਼ ਔਰ ਜੈਂਟਸ ਵਾਸਤੇ ਆ। ਜਿਹੜੇ ਇਹ ਚੀਜ਼ਾਂ ਨਹੀਂ ਕਰ ਸਕਦੇ, ਬਿਲਕੁਲ ਜੀ, ਮੈਂ ਦੱਸਾਂਗਾ।
ਲੇਡੀਜ਼ ਵਾਸਤੇ ਕਿਹੜਾ ਜੀ, ਜੈਂਟਸ ਵਾਸਤੇ ਕਿਹੜਾ?
ਜਿਹੜੇ ਇਹ ਚੀਜ਼ਾਂ ਨਹੀਂ ਕਰ ਸਕਦੇ ਉਹਨਾਂ ਵਾਸਤੇ ਕੈਪਸੂਲ ਆ। ਜਿਹੜੇ ਗ੍ਰੀਨ ਰੰਗ ਦੇ ਤੁਸੀਂ ਕੈਪਸੂਲ ਮੇਰੇ ਹੱਥ 'ਚ ਦੇਖ ਰਹੇ ਹੋ, ਇਹ ਆ ਸਪੈਸ਼ਲ ਫੋਰ ਲੇਡੀਜ਼ ਵਾਸਤੇ, ਜਿਨ੍ਹਾਂ ਨੂੰ ਮੈਂਸਿਸ ਦੀ ਦਿੱਕਤ ਵਾ, ਜਿਨ੍ਹਾਂ ਦੇ ਐਗ ਨਹੀਂ ਬਣ ਰਿਹਾ, ਪੀਰੀਅਡ ਸਮੱਸਿਆ ਵਾ, ਵਾਈਟ ਡਿਸਚਾਰਜ ਹੋ ਰਿਹਾ ਵਾ, ਮੂਡ ਸਵਿੰਗਸ ਹੋ ਰਹੇ, ਗੁੱਸਾ ਚਿੜਚਿੜਾਪਨ ਆ ਰਿਹਾ, ਉਹਨਾਂ ਵਾਸਤੇ ਇਹ ਕੈਪਸੂਲ ਬਹੁਤ ਹੀ ਜ਼ਿਆਦਾ ਫਾਇਦੇਮੰਦ ਵਾ। ਔਰ ਉਸ ਤੋਂ ਬਾਅਦ ਆ ਗਏ ਸਾਡੇ ਵੀਰ ਭਰਾ ਜਿਨ੍ਹਾਂ ਦੇ ਸਪਰਮ ਸੈੱਲ ਨਹੀਂ ਬਣ ਰਹੇ, ਉਹਨਾਂ ਵਾਸਤੇ ਕੈਪਸੂਲ ਬੜਾ ਬਾਕਮਾਲ ਆ। ਜਿਨ੍ਹਾਂ ਦੇ ਸਰੀਰ ਦੇ ਵਿੱਚ ਵੀਕਨੈਸ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਆ, ਉਹਨਾਂ ਵਾਸਤੇ ਕੈਪਸੂਲ ਇਹ ਬ੍ਰਹਮਾਸਤਰ ਵਾਲਾ ਕੰਮ ਕਰੇਗਾ ਹੀ ਕਰੇਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਕਰਨ ਸਾਹਿਬ ਸਾਰੀ ਗੱਲਬਾਤ ਲਈ, ਤੇ ਨਾਗੀ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਪਰ ਜਾਂਦੇ ਜਾਂਦੇ ਸਾਨੂੰ ਇਹ ਦੱਸ ਦਿਓ ਕਿ ਤੁਹਾਡੇ ਨਾਲ ਰਾਬਤਾ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ ਹੈ, ਐਡਰੈਸ ਕੀ ਹੈ ਇੱਥੇ ਦਾ?
ਬਹੁਤ ਹੀ ਸੌਖਾ ਤਰੀਕਾ ਹੈ ਸਾਨੂੰ ਮਿਲਣ ਦਾ। ਸਾਡੇ ਦੋ ਨੰਬਰ ਚੱਲਦੇ ਪਏ, ਚੁਰਾਨਵੇਂ ਸੱਤ ਇਕਿਆਸੀ ਜ਼ੀਰੋ ਜ਼ੀਰੋ ਇੱਕ ਸੌ ਛਪੰਜਾ ਤੇ ਸਤਵੰਜਾ। ਉਸ ਨੰਬਰਾਂ 'ਤੇ ਤੁਸੀਂ ਕੰਟੈਕਟ ਕਰਕੇ ਆਨਲਾਈਨ ਅਪਾਇੰਟਮੈਂਟ ਲੈ ਸਕਦੇ ਹੋ। ਔਰ ਜਦੋਂ ਵੀ ਆਉਣਾ ਤੁਸੀਂ ਬੱਸ ਸਟੈਂਡ ਸਿੱਧਾ ਗੜਾ ਰੋਡ, ਜੇ ਤੁਰ ਕੇ ਆਉਂਦੇ ਹੋ ਵੱਧ ਤੋਂ ਵੱਧ ਪੰਦਰਾਂ ਮਿੰਟ, ਜੇ ਆਟੋ ਜਾਂ ਕਾਰ ਤੇ ਆਉਂਦੇ ਵੱਧ ਤੋਂ ਵੱਧ ਪੰਜ ਮਿੰਟ, ਗੜਾ ਰੋਡ ਤਾਜ ਹੋਟਲ ਦੇ ਨੇੜੇ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਦੋਵਾਂ ਹੀ ਡਾਕਟਰਸ ਦਾ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਭਿਉਂ ਕੇ ਰੱਖੇ ਅੰਜੀਰ ਅਤੇ ਉਹਦੇ ਪਾਣੀ ਦੇ ਨਾਲ ਜਿਹੜੀ ਜ਼ਿੰਦਗੀ ਦੇ ਵਿੱਚ ਇੱਕ ਨਵੀਂ ਰੌਣਕ ਹੈਗੀ ਹੈ, ਇੱਕ ਨਵੀਂ ਆਸ ਦੀ ਕਿਰਨ ਹੈਗੀ ਹੈ, ਉਹ ਜਾਗ ਸਕਦੀ ਹੈ। ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਨ੍ਹਾਂ ਦੇ ਘਰੇ ਹਜੇ ਤੱਕ ਕਿਲਕਾਰੀਆਂ ਨਹੀਂ ਵੱਜੀਆਂ, ਜਿਨ੍ਹਾਂ ਦੇ ਘਰੇ ਅਸੀਂ ਕਹਿ ਲਈਏ ਕਿ ਰੋਜ਼ਾਨਾ ਘਰੇਲੂ ਕਲੇਸ਼ ਹੈਗਾ, ਵਿਆਹਤਾ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਕਲੇਸ਼ ਹੈ ਜਿਹੜਾ ਉਹ ਤੁਹਾਨੂੰ ਸੁਣਨ ਨੂੰ ਮਿਲਦਾ। ਔਰ ਇੱਕ ਗੱਲ ਹੋਰ ਬੜੀ ਅਹਿਮ ਹੈਗੀ ਹੈ ਇਸ ਸਾਰੇ ਨੁਸਖੇ ਫਾਰਮੂਲੇ ਦੇ ਵਿੱਚ, ਅਗਰ ਤੁਸੀਂ ਕੋਈ ਨੁਸਖਾ ਫਾਰਮੂਲਾ ਇਸਤੇਮਾਲ ਕਰਨਾ ਹੈ ਤਾਂ ਮੇਰੀ ਸਲਾਹ, ਸਾਡੀ ਜਿਹੜੀ ਚੇਤਾਵਨੀ ਇਹੀ ਹੁੰਦੀ ਹੈ ਕਿ ਉਹ ਸੰਬੰਧਿਤ ਡਾਕਟਰ, ਤੁਸੀਂ ਡਾਕਟਰ ਕਰਨ ਕਟਾਰੀਆ ਜੀ ਨੂੰ ਵੀ ਫੋਨ ਕਰ ਸਕਦੇ ਹੋ, ਡਾਕਟਰ ਨਾਗੀ ਜੀ ਨੂੰ ਵੀ ਫੋਨ ਕਰ ਸਕਦੇ ਹੋ, ਜਾਂ ਜਾਂ ਫਿਰ ਆਪਣੇ ਨੇੜਲੇ ਕਿਸੇ ਡਾਕਟਰਸ ਦੇ ਨਾਲ ਵੀ ਤੁਸੀਂ ਗੱਲਬਾਤ ਕਰਨ ਉਪਰੰਤ ਹੀ ਇਹ ਨੁਸਖਾ ਫਾਰਮੂਲਾ ਤੁਸੀਂ ਇਨਟੇਕ ਕਰਨਾ ਹੈ। ਧੰਨਵਾਦ।